ਤਸਵੀਰਾਂ ਦੇਖਿਆ ਤੁਸੀਂ ਕਿ ਪਹਿਲਾਂ ਫੁੱਲ ਸਿੱਟੇ ਗਏ, ਪਰ ਇੱਕ ਵੱਡਾ ਖੁਲਾਸਾ ਸਾਡੇ ਨਾਲ ਤੇਜਵੀਰ ਜੀ ਨੇ ਕਿ ਫੁੱਲਾਂ 'ਚ ਕੈਮੀਕਲ ਸੀਗਾ। ਫੁੱਲਾਂ 'ਚ ਮਹਿਕ ਤੁਸੀਂ ਸੁਣੀ ਹੋਊਗੀ, ਪਰ ਫੁੱਲਾਂ 'ਚ ਕੈਮੀਕਲ, ਇੱਕ ਵੱਖਰੇ ਤਰੀਕੇ ਦਾ ਤਸ਼ੱਦਦ ਸ਼ੰਭੂ ਹੋਇਆ ਹੈ। ਤੇਜਵੀਰ ਜੀ, ਵੱਖਰੇ ਤਰੀਕੇ ਦਾ ਤਸ਼ੱਦਦ, ਪਹਿਲਾਂ ਫੁੱਲ ਸਿੱਟੇ, ਚਾਈ ਚਾਈ ਸਾਡੇ ਲੋਕ ਕਿਸਾਨ ਅੱਗੇ ਗਏ, ਉਹ ਫੁੱਲ ਵੀ ਬਹੁਤ ਜ਼ਿਆਦਾ ਜਵਲਨਸ਼ੀਲ ਸੀਗੇ।
ਅਸਲ 'ਚ ਅੱਜ ਦਾ ਜਿਹੜਾ ਵਰਤਾਰਾ ਹੈ, ਉੱਥੇ ਰਿਕਾਰਡਿੰਗ ਨਾਲ ਦੀ ਨਾਲ ਕਮੈਂਟਰੀ ਚੱਲ ਰਹੀ ਹੈ। ਉਹ ਪਹਿਲਾਂ ਕਹਿੰਦੇ ਸੀਗੇ ਵੀ ਇਹ ਕਿਸਾਨ ਨਹੀਂ ਹੈਗੇ, ਲਿਸਟ 'ਚ ਨਹੀਂ ਹੈਗੇ, ਪਰ ਜਿਹੜੇ ਸਾਡੇ ਉੱਪਰ ਗੋਲੇ ਸੁੱਟੇ ਗਏ ਨੇ ਉਹ ਕੁਝ ਅਲੱਗ ਤਰ੍ਹਾਂ ਦੇ। ਇਹ ਹੈ ਇੱਕ ਹੈਂਡ ਗ੍ਰਨੇਡ ਵਾਂਗੂ, ਇਹਨੂੰ ਹੱਥ ਨਾਲ ਚੜ੍ਹੇ ਤੇ ਇਹ ਕੋਈ tear gas ਨਹੀਂ ਹੈਗਾ ਇਹਦੇ ਬਾਰੇ ਕੋਈ।
ਹੈਂਡ ਗ੍ਰਨੇਡ ਵਾਂਗੂ, ਜਿਵੇਂ ਗ੍ਰਨੇਡ 'ਚੋਂ ਪਿੰਨ ਕੱਢੀ ਦੀ ਉਹ ਜਿਹਾ।
ਹਾਂ ਵੀ ਹਾਂ, ਇਹਦਾ ਕੋਈ ਖੜਾਕਾ ਨਹੀਂ ਹੁੰਦਾ ਤੇ ਇਹਦਾ ਜਿਹੜਾ ਕੈਮੀਕਲ ਰਿਐਕਸ਼ਨ ਹੈ ਉਹ ਬਹੁਤ ਜ਼ਿਆਦਾ ਸਕਿਨ ਦੇ ਉੱਪਰ ਵੀ ਲੜਦਾ ਹੈ ਤੇ ਇਹਦੀ ਕੋਈ ਆਵਾਜ਼ ਨਹੀਂ ਆਉਂਦੀ। ਦੂਜਾ ਇਹ ਜਿਹੜਾ ਫੈਂਕਿਆ ਗਿਆ ਗੋਲਾ, ਇਹਦੇ ਤੇ ਲਿਖਿਆ ਹੋਇਆ ਹਿੰਦੀ 'ਚ ਕਿ ਭੀੜ ਪਰ ਸੀਧਾ ਫਾਇਰ ਨਾ ਕरें, do not fire direct in crowd, ਵੀ ਇਹਦੇ 'ਚ ਉਹਦੇ ਤੇ ਥੱਲੇ ਲਿਖਿਆ ਅਤੀ ਜਵਲਨਸ਼ੀਲ ਪ੍ਰਯੋਗ ਹੈ, ਵੀ ਇਹਨੂੰ ਜਵਲਨਸ਼ੀਲ ਜਿਹੜੇ ਇਲਾਕਿਆਂ ਦੇ ਵਿੱਚ ਪ੍ਰਯੋਗ ਨਾ ਕੀਤਾ ਜਾਵੇ। ਉਹ ਵੀ ਇਹਦੇ ਤੇ ਲਿਖਿਆ, ਕੋਈ ਐਕਸਪਾਇਰੀ ਡੇਟ ਨਹੀਂ ਹੈਗੀ ਤੇ ਇਹ ਸਿੱਧੇ ਕਿਸਾਨਾਂ ਦੇ ਉੱਪਰ ਸੁੱਟੇ ਜਾ ਰਹੇ ਨੇ। ਵੀ
ਜੇ ਜੇ ਲਿਖਿਆ ਹੋਇਆ ਕਿ ਭੀੜ ਤੇ ਨਾ ਸੁੱਟੋ ਤੇ ਪੁਲਿਸ ਸਿੱਟ ਰਹੀ ਹੈ, ਆਪਣੇ ਆਪ ਦੇ ਵਿੱਚ ਇੱਕ ਕਾਨੂੰਨ ਦਾ ਉਲੰਘਣ।
ਹਾਂ
ਨਾਲ ਦੀ ਨਾਲ ਇਸੇ ਲਈ ਸਵੇਰ ਦਾ ਦੇਖ ਰਹੇ ਕਿ ਜਿਹੜੇ ਇਹ ਗੋਲੇ ਨੇ ਇਹ ਅੱਖਾਂ ਨੂੰ ਬਹੁਤ ਜ਼ਿਆਦਾ ਮਚਾ ਰਹੇ ਨੇ।
ਸਾਡੇ ਪੰਜ ਕਿਸਾਨ ਸਾਥੀ ਨੇ ਜਿਹੜੇ ਉਹ ਜ਼ਖਮੀ ਹੋ ਚੁੱਕੇ ਨੇ ਤੇ ਮੀਡੀਆ ਦੇ ਸਾਥੀ ਵੀ ਜ਼ਖਮੀ ਹੋ ਚੁੱਕੇ ਨੇ, ਉਹਨਾਂ ਦੇ ਵੀ ਸੱਟਾਂ ਆਈਆਂ ਨੇ। ਨਾਲ ਦੀ ਨਾਲ ਵੀ ਜਿਹੜਾ ਉਹਨਾਂ ਦਾ ਅੱਜ ਦਾ ਵਿਵਹਾਰ ਹੈ ਵੀ ਇੱਕ ਪਾਸੇ ਕਹਿੰਦੇ ਵੀ ਚਾਹ ਪੀ ਲਓ, ਹੋ ਸਕਦਾ ਜਿਵੇਂ ਫੁੱਲਾਂ ਦੇ ਵਿੱਚ ਕੈਮੀਕਲ ਸੀਗਾ ਐਵੇਂ ਹੀ ਚਾਹ ਦੇ ਵਿੱਚ ਵੀ ਜ਼ਹਿਰ ਹੋ ਸਕਦਾ ਸੀਗਾ, ਐਵੇਂ ਜਿਹੜੇ ਜਿਹੜੇ ਉਹ ਲੈ ਕੇ ਆਏ ਸੀਗੇ ਉਹਨਾਂ ਦੇ ਵਿੱਚ ਵੀ ਜ਼ਹਿਰ ਹੋ ਸਕਦਾ ਸੀਗਾ। ਸਭ ਤੋਂ ਵੱਡੀ ਗੱਲ ਹੈ ਕਿ ਉਹਨਾਂ ਨੇ ਮੀਡੀਆ ਨੂੰ ਵੀ ਫੇਕ ਮੀਡੀਆ ਜਾਂ ਫਿਰ ਖਾਲਿਸਤਾਨੀ ਮੀਡੀਆ ਕਹਿ ਕੇ ਇਹ ਸ਼ਬਦ ਵਰਤੇ ਗਏ ਨੇ ਅੱਜ ਦੇ ਮੀਡੀਆ ਦੇ ਵਿੱਚ। ਇਹ ਇਹ ਉਧਰੋਂ ਡੀਐਸਪੀ ਵਰਤ ਰਿਹਾ ਸੀਗਾ। ਉਹਦੇ ਬਾਅਦ ਜਦੋਂ ਲਿਸਟ ਵਾਲੀ ਗੱਲ ਕਹੀ ਵੀ ਰਸਤਾ ਤੁਸੀਂ ਖੋਲ੍ਹਿਆ, ਤੁਸੀਂ ਲਿਸਟ ਮਿਲਾ ਲਓ, ਅਸੀਂ ਇੱਕ ਸੌ ਇੱਕ ਕਿਸਾਨਾਂ ਨੂੰ ਭੇਜ ਦੇਵਾਂਗੇ।
ਜੀ ਬਿਲਕੁਲ, ਤੁਸੀਂ ਆਪਾਂ ਦੇਖ ਰਹੇ ਸਵੇਰ ਦੀ ਇੱਕ ਗੱਲਬਾਤ ਹੋ ਰਹੀ ਹੈਗੀ, ਬਟ ਜਿਹੜਾ ਕੱਲ੍ਹ ਇਹਨਾਂ ਨੇ ਇੱਕ ਨੋਟੀਫਿਕੇਸ਼ਨ ਦਿੱਤਾ ਸੀ ਕਿ ਮੀਡੀਆ ਨੂੰ ਇੱਕ ਕਿਲੋਮੀਟਰ ਦੂਰ ਰੱਖੋ, ਇਹ ਕਿਉਂਕਿ ਤਸਵੀਰਾਂ ਇੱਦਾਂ ਦੀਆਂ ਸਾਹਮਣੇ ਆਉਣੀਆਂ ਸੀਗੀਆਂ, ਇਹ ਚਾਹੁੰਦੇ ਨੇ ਕਿ ਮੀਡੀਆ ਨੂੰ ਪਾਸੇ ਰੱਖ ਕੇ ਕਿਸੇ ਤਰੀਕੇ ਮੋਰਚਾ ਖੰਡਾ ਦਿੱਤਾ ਜਾਵੇ।
ਅਸਲ 'ਚ ਉਹਦੇ ਤਾਜ਼ਾ ਉਦਾਹਰਨ ਦੇਖੇ ਗਏ ਕਿ ਸੈਂਟਰ ਸਰਕਾਰ ਦੇ ਕਹੇ ਦੇ ਉੱਪਰ ਪੰਜਾਬ ਸਰਕਾਰ ਨੇ ਅੱਜ ਮੀਡੀਆ ਨੂੰ ਇੱਥੇ ਡੱਕਿਆ ਆਉਣ ਤੋਂ ਤੇ ਸਵੇਰੇ ਰੋਕਿਆ। ਸਾਡੇ ਵਿਰੋਧ ਦੇ ਬਾਵਜੂਦ ਮੀਡੀਆ ਸਾਡੇ ਨਾਲ ਖੜਿਆ ਹੋਇਆ ਸੀ, ਉਹਦਾ ਧੰਨਵਾਦ ਕਰਦੇ ਹਾਂ। ਤਮਾਮ ਮੁਸ਼ਕਲਾਂ ਦੇ ਅੰਦਰ ਮੀਡੀਆ ਸਾਡੇ ਨਾਲ ਡਟ ਕੇ ਖੜਿਆ ਰਿਹਾ ਤੇ ਉਹ ਨੋਟੀਫਿਕੇਸ਼ਨ ਦੇ ਉੱਪਰ ਪਹਿਰੇਦਾਰੀ ਦੇਣੀ ਪੰਜਾਬ ਸਰਕਾਰ ਦਾ ਦਰਸਾਉਂਦਾ ਹੈ ਕਿ ਉਹ ਜੁਗਲਬੰਦੀ ਹੈ। ਉਸ ਦੇ ਬਾਅਦ ਇੱਕ ਪੰਜਾਬ ਪਟਿਆਲਾ ਐਸਪੀ ਵੱਲੋਂ ਨੋਟੀਫਿਕੇਸ਼ਨ ਜਾਰੀ ਹੁੰਦੀ ਹੈ ਕਿ ਮੀਡੀਆ ਉੱਥੇ ਨਾ ਜਾਵੇ, ਇੱਕ ਉੱਚਿਤ ਦੂਰੀ ਬਣਾਵੇ, ਤੁਹਾਡੀ ਜਾਨੀ ਨੁਕਸਾਨ ਹੋ ਸਕਦਾ। ਯਾਨੀ ਕਿ ਪੰਜਾਬ ਸਰਕਾਰ ਮੰਨਦੀ ਹੈ ਵੀ ਕਿਸਾਨ ਤਾਂ ਜਿੰਨੇ ਮਰਜ਼ੀ ਮਰ ਜਾਣ ਤੇ ਮੀਡੀਆ ਕਰਮੀ ਤੇ ਕਿਸੇ ਲਈ। ਬਾਈ ਇਹਦਾ ਇਹ ਮਤਲਬ ਹੋਇਆ ਵੀ ਤੁਹਾਡਾ ਤੁਹਾਡਾ ਕੁੱਤਾ ਟੋਮੀ ਤੇ ਸਾਡਾ ਕੁੱਤਾ ਕੁੱਤਾ, ਵੀ ਤੁਹਾਡੀ ਜਾਨ ਜਾਨ ਨਹੀਂ ਵੀ ਤੁਹਾਡੀ ਜਾਨ ਜਾਨ ਹੈ। ਹੈ ਤੇ ਇੰਨਾ ਹੀ ਫਿਕਰ ਹੈ ਪੰਜਾਬ ਸਰਕਾਰ ਨੂੰ ਪੰਜਾਬ ਦੇ ਕਿਸਾਨਾਂ ਦਾ, ਪੰਜਾਬ ਦੇ ਮਜ਼ਦੂਰਾਂ ਦਾ। ਆਏ ਹੋਏ ਹਰਿਆਣੇ ਤੋਂ ਮਜ਼ਦੂਰ, ਮੈਂ ਹਰਿਆਣੇ ਤੋਂ ਆ, ਕਿਸਾਨਾਂ ਦਾ ਜਾਂ ਮੱਧ ਪ੍ਰਦੇਸ਼ ਤੋਂ ਰਾਜਸਥਾਨ ਤੋਂ ਇੱਥੇ ਕਿਸਾਨ ਬੈਠੇ ਨੇ, ਤੇ ਉਹ ਕਿਉਂ ਨਹੀਂ ਉਹ ਸੜਕਾਂ ਦੇ ਉੱਤਰਦੇ, ਕਿਉਂ ਨਹੀਂ ਵਿਰੋਧ ਕਰਦੇ ਤੇ ਕਿਉਂ ਨਹੀਂ ਉਹਨਾਂ ਅਫਸਰਾਂ ਨੂੰ ਸਸਪੈਂਡ ਕਰਦੇ, ਕਿਉਂ ਨਹੀਂ ਉਹਨਾਂ ਖਿਲਾਫ ਕਾਰਵਾਈਆਂ ਹੁੰਦੀਆਂ? ਇਹ ਚੁੱਪੀ ਦਰਸਾਉਂਦੀ ਹੈ ਕਿ ਜੁਗਲਬੰਦੀ ਹੈਗੀ ਆ।
ਗੋਦੀ ਮੀਡੀਆ ਵੀ ਲਗਾਤਾਰ ਕਵਰੇਜ ਕਰ ਰਿਹਾ ਹੈ। ਜਿਹੜੇ ਫੁੱਲ ਸਿੱਟੇ ਗਏ, ਨੈਸ਼ਨਲ ਮੀਡੀਆ ਤੇ ਇਹ ਦਿਖਾਇਆ ਜਾਊਗਾ ਕਿ ਪੁਲਿਸ ਨੇ ਬਹੁਤ ਵਧੀਆ ਕੀਤਾ, ਕਿਸਾਨਾਂ ਦੇ ਉੱਤੇ ਫੁੱਲ ਸਿੱਟੇ, ਬਟ ਉਹ ਫੁੱਲਾਂ ਦਾ ਰਿਐਕਸ਼ਨ।
ਮੈਂ ਮੈਂ ਅੱਜ ਇਹ ਗੱਲ ਨਹੀਂ ਕਹਾਂਗਾ ਕਿ ਗੋਦੀ ਮੀਡੀਆ ਜਾਂ ਕੋਈ, ਕਿਉਂਕਿ ਪੀਟੀਆਈ, ਇਹ ਨਹੀਂ, ਸਾਰੇ ਵੱਡੇ ਚੈਨਲ ਸੀਗੇ, ਉਹਨਾਂ ਨੇ ਸਾਰਿਆਂ ਨੇ ਤਸੱਦਦ ਸਹਿਆ ਤੇ ਉਹ ਆਪ ਦੇ ਮੁਲਾਜ਼ਮਾਂ ਦੇ ਜੇ ਤਸੱਦਦ ਨਹੀਂ ਦਿਖਾਉਂਦੇ ਤੇ ਉਹ ਤਾਂ ਮੁਲਾਜ਼ਮਾਂ ਨੂੰ ਵੀ ਸੋਚਣਾ ਚਾਹੀਦਾ ਵੀ ਅਸੀਂ ਕਿਹਦੇ ਨਾਲ। ਪਰ ਜਿਹੜੇ ਲੋਕਤੰਤਰ ਦੇ ਚੌਥੇ ਸਤੰਭ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਪੱਤਰਕਾਰ ਮੀਡੀਆ ਨੂੰ, ਇਹ ਸਿੱਧੀ ਉਹਨਾਂ ਦੇ ਸਾਖ ਤੇ ਉੱਪਰ ਹੀ ਇੱਕ ਵਾਰ ਹੈ। ਧੰਨਵਾਦ।
ਜੇ ਆਪਾਂ ਹਰਿਆਣਾ ਕ੍ਰੋਸ ਕਰਦੇ ਹਾਂ ਕਿ ਕਿਤੇ ਸਹਿਮਤੀ ਬਣਦੀ ਹੈ, ਤੁਸੀਂ ਹਰਿਆਣਾ ਦੇ ਹੋ, ਕਿ ਹਰਿਆਣਾ ਦੇ ਕਿਸਾਨ, ਖਾਪ ਪੰਚਾਇਤਾਂ ਸਾਰੀਆਂ ਨਾਲ ਨੇ, ਸਵਾਗਤ ਹੋਏਗਾ?
ਹਾਂ, ਪੰਚਾਇਤਾਂ ਨੇ ਪੂਰਾ ਸਾਥ ਦਿੱਤਾ ਹੈ ਡਟ ਕੇ, ਦੇ ਹਰਿਆਣੇ ਦੇ ਕਿਸਾਨ ਨਾਲ ਨੇ, ਇੱਥੇ ਵੀ ਨਾਲ ਨੇ। ਅੱਜ ਤਿੰਨ ਸੌ ਦਿਨ ਪੂਰੇ ਹੋ ਚੁੱਕੇ ਨੇ ਮੋਰਚੇ ਨੂੰ ਤੇ ਅਸੀਂ ਡਟ ਕੇ ਨਾਲ ਖੜੇ ਹੋਵਾਂਗੇ।
ਬਹੁਤ ਬਹੁਤ ਸ਼ੁਕਰੀਆ ਤੇਜਵੀਰ ਜੀ, ਕਿਉਂਕਿ ਅਦਾਲਤਾਂ ਦੇ ਵਿੱਚ ਇਹੋ ਜਿਹੇ ਸਬੂਤ ਚਾਹੀਦੇ ਆ, ਇਕੱਠੇ ਕਰ ਰਹੇ ਕਿ ਗੋਲੇ ਕਿਹੜੇ ਚਲਾਏ ਗਏ, ਗ੍ਰਨੇਡ ਦੀ ਸ਼ੇਪ ਦੇ ਵਿੱਚ ਕੁਝ ਸ਼ੈਲ ਸੀਗਾ, ਉਹ ਵੀ ਇਹਨਾਂ ਨੇ ਬਰਾਮਦ ਕੀਤਾ ਹੈ। ਕੱਲ੍ਹ ਨੂੰ ਜਦੋਂ ਕੇਸ ਚੱਲਦਾ ਤਾਂ ਸਾਰੀਆਂ ਚੀਜ਼ਾਂ ਨੇ ਕਿ ਮੀਡੀਆ ਦੇ ਉੱਤੇ ਜੋ ਤਸ਼ੱਦਦ ਹੋਇਆ ਉਹ ਵੀ ਇਹਨਾਂ ਨੇ ਦੱਸਿਆ। ਨਿਕਲ ਕੇ ਗੱਲ ਇਹ ਸਾਹਮਣੇ ਆਉਂਦੀ ਕਿ ਕਿਸਾਨ ਐਮਐਸਪੀ ਲਈ ਲੜ ਰਹੇ, ਟਰੈਕਟਰ ਟਰਾਲੀ ਤੋਂ ਤੁਹਾਨੂੰ ਡਰ ਸੀਗਾ, ਹੁਣ ਪੈਦਲ ਜਾਣ ਦੀ ਗੱਲ ਕਰ ਰਹੇ ਨੇ, ਤਾਂ ਹੁਣ ਰੋਕਿਆ ਕਿਸ ਆਧਾਰ ਤੇ ਜਾ ਰਿਹਾ ਹੈ? ਆਪਣੇ ਆਪ ਦੇ ਵਿੱਚ ਵੱਡੇ ਸਵਾਲ। ਆਪਣੇ ਸਹਿਯੋਗੀ ਅਮਿਤ ਖੰਨਾ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ।